ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਆਪਣੇ ਤੇ ਬੁਰਾ ਮਿਟਾਣਾ, ਪੇਖੈ ਸਗਲ ਸ੍ਰਿਸ਼ਟ ਸਾਜਣਾ। ਜਿਸ ਨੇ ਆਪਣੇ ਮਨ ਵਿੱਚੋਂ ਬੁਰਾਈ ਮਿਟਾ ਦਿੱਤੀ, ਉਹ ਸਾਰੀ ਸ੍ਰਿਸ਼ਟੀ ਨੂੰ ਆਪਣਾ ਮਿੱਤਰ ਦੇਖਦਾ ਹੈ। ਇੱਕ ਰਾਜਾ ਜੋ ਕਿ ਬੜਾ ਹੀ ਧਰਮਾਤਮਾ ਸੀ, ਉਹ ਬਿਮਾਰ ਰਹਿੰਦਾ ਸੀ। ਉਸ ਦੀ ਬਿਮਾਰੀ ਦਾ ਪਤਾ ਉਸ ਦੇ ਰਾਜ ਵਿੱਚ ਰਹਿੰਦੇ ਇੱਕ ਸੌਦਾਗਰ ਨੂੰ ਲੱਗਿਆ, ਤਾਂ ਉਸਨੇ ਬਹੁਤ ਸਾਰਾ ਚੰਦਨ ਖਰੀਦ ਲਿਆ ਕਿ ਰਾਜੇ ਦੀ ਮੌਤ ਹੋਵੇਗੀ ਤਾਂ ਉਸਦੀ ਚਿਖਾ ਵਾਸਤੇ ਮੇਰੇ ਤੋਂ ਚੰਦਨ ਖਰੀਦਿਆ ਜਾਵੇਗਾ, ਮੈਂ ਉਸ ਨੂੰ ਵੇਚ ਕੇ ਬਹੁਤ ਲਾਭ ਕਮਾਵਾਂਗਾ, ਮਾਲਾ ਮਾਲ ਹੋ ਜਾਵਾਂਗਾ। ਪਰ ਉਸ ਅਕਾਲ ਪੁਰਖ ਦੀ ਰਜ਼ਾ ਦੇ ਨਾਲ ਉਹ ਰਾਜਾ ਸੀ ਜੋ, ਉਸ ਦੇ ਸਾਰੇ ਦੁੱਖ ਕੱਟੇ ਗਏ। ਉਸਨੇ ਬੜੇ ਬੜੇ ਵੈਦਾਂ ਕੋਲ ਇਲਾਜ ਕਰਵਾਇਆ। ਉਸ ਰਾਜੇ ਦੀ ਅਰੋਗਤਾ ਸੁਣ ਕੇ ਸੌਦਾਗਰ ਨੂੰ ਬਹੁਤ ਚਿੰਤਾ ਹੋਈ ਕਿ ਮੇਰਾ ਚੰਦਨ ਖਰੀਦਿਆ ਹੋਇਆ ਅਜਾਈਂ ਜਾਵੇਗਾ। ਫਿਰ ਇਹੀ ਵਾਰ-ਵਾਰ ਮਨ ਵਿੱਚ ਸੋਚਣ ਲੱਗ ਗਿਆ, ਚਿਤਵਣ ਲੱਗ ਗਿਆ ਕਿ ਰਾਜੇ ਦੀ ਛੇਤੀ ਮੌਤ ਹੋ ਜਾਵੇ, ਮੇਰਾ ਚੰਦਨ ਵਿਕ ਜਾਵੇ। ਰਾਜੇ ਪ੍ਰਤੀ ਆਪਣੇ ਮਨ ਵਿੱਚ ਬੁਰਾਈ ਰੱਖਣ ਲੱਗਿਆ। ਇੱਕ ਦਿਨ ਰਾਜਾ ਫਿਰਦਾ ਹੋਇਆ ਸੌਦਾਗਰ ਦੇ ਮਕਾਨ ਕੋਲੋਂ ਲੰਘਿਆ। ਦੇਖਿਆ ਕਿ ਮੇਰੇ ਮਹਿਲਾਂ ਨਾਲੋਂ ਵੀ ਇਸ ਦਾ ਮਕਾਨ ਬਹੁਤ ਸੁੰਦਰ ਹੈ। ਵਜ਼ੀਰ ਨੂੰ ਹੁਕਮ ਦਿੱਤਾ ਕਿ ਮਕਾਨ ਗਿਰਾ ਦਿੱਤਾ ਜਾਵੇ। ਇਸ ਨੂੰ, ਮਕਾਨ ਨੂੰ ਜਲਦੀ ਤੋਂ ਜਲਦੀ ਗਿਰਾ ਦਿਓ, ਕਿਉਂਕਿ ਇਹ ਮੇਰੇ ਮੰਦਰ ਤੋਂ ਵੀ ਉੱਚਾ ਹੈ। ਵਜ਼ੀਰ ਇਹ ਸੁਣ ਕੇ ਚੁੱਪ ਕਰ ਗਿਆ। ਕੁਝ ਦਿਨਾਂ ਬਾਅਦ ਰਾਜਾ ਫਿਰ ਉੱਥੋਂ ਹੀ ਲੰਘਿਆ। ਵਜ਼ੀਰ ਨੂੰ ਕ੍ਰੋਧ ਨਾਲ ਕਿਹਾ ਕਿ ਤੂੰ ਇਹ ਮਕਾਨ ਕਿਉਂ ਨਹੀਂ ਗਿਰਾਇਆ? ਮੈਂ ਤੈਨੂੰ ਦੰਡ ਦੇਵਾਂਗਾ। ਵਜ਼ੀਰ ਨੇ ਨਿਮਰਤਾ ਨਾਲ ਬੇਨਤੀ ਕੀਤੀ ਕਿ ਮਹਾਰਾਜ, ਮੈਂ ਇਸ ਨੂੰ ਹੁਣ ਜ਼ਰੂਰ ਗਿਰਾ ਦੇਵਾਂਗਾ, ਜਲਦੀ ਗਿਰਾ ਦੇਵਾਂਗਾ। ਫਿਰ ਵਜ਼ੀਰ ਨੇ ਮਨ ਵਿੱਚ ਵਿਚਾਰਿਆ ਕਿ ਰਾਜਾ ਤਾਂ ਬੜਾ ਧਰਮਾਤਮਾ ਹੈ, ਬਿਨਾਂ ਅਪਰਾਧ ਦੇ ਕਿਸੇ ਦਾ ਨੁਕਸਾਨ ਨਹੀਂ ਕਰਦਾ। ਇਸ ਸੌਦਾਗਰ ਨੇ ਕੋਈ ਜ਼ਰੂਰ ਅਪਰਾਧ ਕੀਤਾ ਹੋਵੇਗਾ, ਜਿਸ ਕਰਕੇ ਇਸ ਰਾਜੇ ਨੇ ਇਸ ਮਕਾਨ ਨੂੰ ਗਿਰਾਉਣ ਵਾਸਤੇ ਕਿਹਾ ਹੈ। ਵਜ਼ੀਰ ਨੇ ਇੱਕ ਇਕਾਂਤ ਸਥਾਨ ਤੇ ਉਸ ਸੌਦਾਗਰ ਨੂੰ ਬੁਲਾ ਕੇ ਪੁੱਛਿਆ ਕਿ ਸੱਚ ਦੱਸ, ਤੈਂ ਰਾਜੇ ਪ੍ਰਤੀ ਕੀ ਅਪਰਾਧ ਕੀਤਾ ਹੈ, ਜਿਸ ਕਰਕੇ ਰਾਜਾ ਤੇਰੇ ਤੇ ਕ੍ਰੋਧਵਾਨ ਹੈ, ਤੇਰਾ ਮਕਾਨ ਗਿਰਾਉਣ ਦਾ ਹੁਕਮ ਦੇ ਰਿਹਾ ਹੈ। ਜੇਕਰ ਝੂਠ ਬੋਲੇਗਾ ਤਾਂ ਤੇਰਾ ਜਲਦੀ ਹੀ ਮਕਾਨ ਹੈ ਜੋ ਇਹ ਢਹਿ ਢੇਰੀ ਕਰ ਦਿੱਤਾ ਜਾਵੇਗਾ। ਸੁਦਾਗਰ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਹੇ ਵਜ਼ੀਰ ਜੀ, ਜਦੋਂ ਰਾਜਾ ਸਖਤ ਬਿਮਾਰ ਸੀਗਾ, ਮੈਂ ਬਹੁਤ ਸਾਰਾ ਚੰਦਨ ਖਰੀਦਿਆ ਕਿ ਇਸ ਚੰਦਨ ਨੂੰ ਰਾਜੇ ਦੀ ਚਿਖਾ ਲਈ ਵਰਤਿਆ ਜਾਵੇਗਾ, ਮੈਨੂੰ ਬਹੁਤ ਸਾਰਾ ਪੈਸਾ ਮਿਲੇਗਾ, ਉਸ ਨੂੰ ਮੈਂ ਵੇਚ ਕੇ ਮਾਲਾ ਮਾਲ ਹੋ ਜਾਵਾਂਗਾ, ਹੋਰ ਇਸ ਨੂੰ ਕੋਈ ਨਹੀਂ ਖਰੀਦ ਸਕਦਾ। ਮੈਂ ਉਸ ਦਿਨ ਤੋਂ ਹੀ ਜੀ ਮਨ ਵਿੱਚ ਚਿਤਵਦਾ ਰਹਿੰਦਾ ਸੀ ਕਿ ਰਾਜਾ ਛੇਤੀ ਮਰੇ, ਮੇਰਾ ਚੰਦਨ ਵਿਕੇ। ਉਸ ਸਮੇਂ ਵਜ਼ੀਰ ਨੇ ਸਾਰਾ ਚੰਦਨ ਸੀ ਜੋ ਉਸ ਪਾਸੋਂ ਖਰੀਦ ਲਿਆ ਅਤੇ ਰਾਜੇ ਦੇ ਖਜ਼ਾਨੇ ਵਿੱਚ ਜਮ੍ਹਾਂ ਕਰ ਦਿੱਤਾ, ਜੋ ਸੁਦਾਗਰ ਦੇ ਮਨ ਵਿੱਚੋਂ ਰਾਜੇ ਦੇ ਮਰਨੇ ਦਾ ਫੁਰਨਾ ਦੂਰ ਹੋ ਗਿਆ। ਫਿਰ ਕੁਝ ਦਿਨਾਂ ਮਗਰੋਂ ਰਾਜਾ ਸੁਦਾਗਰ ਦੇ ਮਕਾਨ ਕੋਲੋਂ ਲੰਘਿਆ। ਬਹੁਤ ਸੁੰਦਰ ਮਕਾਨ ਦੇਖ ਕੇ ਵਜ਼ੀਰ ਨੂੰ ਕਹਿਣ ਲੱਗਿਆ ਕਿ ਹੇ ਵਜ਼ੀਰ, ਇਸ ਮਕਾਨ ਨੂੰ ਨਹੀਂ ਢਾਉਣਾ, ਤੈਨੇ ਬਹੁਤ ਅੱਛਾ ਕੀਤਾ ਹੈ ਕਿ ਤੂੰ ਇਸ ਮੰਦਰ ਨੂੰ ਨਹੀਂ ਗਿਰਾਇਆ। ਜੇਕਰ ਤੂੰ ਇਸ ਨੂੰ ਗਿਰਾ ਦਿੰਦਾ ਤਾਂ ਮੈਨੂੰ ਪਾਪ ਲੱਗਣਾ ਸੀ। ਹੁਣ ਇਸ ਮਕਾਨ ਨੂੰ ਬਿਲਕੁਲ ਨਹੀਂ ਗਿਰਾਉਣਾ। ਵਜ਼ੀਰ ਨੇ ਕਿਹਾ, ਮਹਾਰਾਜ, ਜੋ ਮੰਦਰ ਗਿਰਾਣੇ ਵਾਲਾ ਸੰਕਲਪ ਸੀ ਸੋ ਨਿਕਲ ਗਿਆ, ਹੁਣ ਇਹ ਮਕਾਨ ਨਹੀਂ ਗਿਰੇਗਾ। ਭਾਵ ਕਿ ਇਹ ਹੈ, ਜਦੋਂ ਸੁਦਾਗਰ ਦੇ ਮਨ ਵਿੱਚ ਦੁਸ਼ਟ ਸੰਕਲਪ ਸੀ, ਰਾਜੇ ਪ੍ਰਤੀ ਉਸ ਦੀ ਮੌਤ ਬਾਰੇ ਸੋਚਦਾ ਸੀ, ਤਦੋਂ ਰਾਜਾ ਸੁਦਾਗਰ ਪਰ ਕ੍ਰੋਧਵਾਨ ਸੀ। ਜਿਸ ਵੇਲੇ ਸੁਦਾਗਰ ਦੇ ਮਨ ਵਿੱਚੋਂ ਇਹ ਦੁਸ਼ਟ ਸੰਕਲਪ ਦੂਰ ਹੋ ਗਿਆ, ਤਦ ਰਾਜਾ ਵੀ ਪ੍ਰਸੰਨ ਹੋ ਗਿਆ। ਭਾਵ ਜਦੋਂ ਆਪਣੇ ਮਨ ਤੋਂ ਬੁਰਾ ਹਟਾ ਦੇਵੇ, ਤਦ ਦੂਸਰੇ ਦਾ ਬੁਰਾ ਵੀ ਹਟ ਜਾਂਦਾ ਹੈ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੂਖ ਨਾਹੀ ਭਾਈ ਮੀਤ। ਹੇ ਭਾਈ, ਕਿਸੇ ਦਾ ਬੁਰਾ ਨਾ ਚਿਤਵਿਆ ਕਰੋ, ਫਿਰ ਤੈਨੂੰ ਕੋਈ ਦੁੱਖ ਨਹੀਂ ਲੱਗੇਗਾ। ਸੋ ਸੰਗਤ ਜੀ, ਆਪਣੇ ਮਨ ਦੇ ਵਿੱਚ ਹਰ ਇੱਕ ਪ੍ਰਤੀ ਚੰਗੀ ਭਾਵਨਾ ਸੋਚਿਆ ਕਰੋ, ਮਾੜਾ ਕਦੇ ਨਾ ਸੋਚੋ, ਇਸ ਦੇ ਵਿੱਚ ਆਪਣਾ ਹੀ ਨੁਕਸਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।